ਭਾਈ ਸੁੱਖਾ ਵੋਟ ਪਾਉਣ ਗਿਆ, ਉਹਨੇ ਬੜੇ ਤਮਾਸ਼ੇ ਕੀਤੇ। ਸੁਣਾਉਣਾ ਤੁਹਾਨੂੰ ਪੂਰੀ ਕਹਾਣੀ। ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੱਬ ਲਓ। ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਸੁੱਖਾ ਗਿਆ ਵੋਟ ਪਾਉਣ। ਵੋਟ ਪਾਉਣ ਚ ਪਹਿਲਾਂ ਤਾਂ ਉਹ ਲਾਈਨ 'ਚ ਲੱਗਿਆ ਰਿਹਾ, ਆਸੇ ਪਾਸੇ ਝਾਕੀ ਗਿਆ। ਫਿਰ ਜਦੋਂ ਭਾਈ ਉਹਨੇ ਜਾ ਕੇ ਉਹ ਸਹੀ ਜੀ ਲਵਾਈ, ਉਦੋਂ ਬਾਅਦ ਉਹਨੂੰ ਪਰਚੀ ਫੜਾਈ, ਉਹ ਜਾ ਕੇ ਮਸ਼ੀਨ ਕੋਲੇ ਖੜ ਗਿਆ। ਮਸ਼ੀਨ ਕੋਲੇ ਉਹ ਖੜਾ ਬਿਟਰ ਬਿਟਰ ਝਾਕੀ ਜਾਂਦਾ ਏ ਆਸੇ ਪਾਸੇ ਵੀ ਕੀ ਕਰਾਂ ਯਾਰ। ਉਹ ਅਫਸਰ ਕਹਿੰਦਾ ਵੀ ਕੀ ਗੱਲ ਹੋ ਗਈ, ਵੋਟ ਕਿਉਂ ਨਹੀਂ ਪਾ ਰਿਹਾ? ਸੁੱਖਾ ਕਹਿੰਦਾ ਖੜ ਜਾ ਮਹਾਰਾਜ, ਖੜ ਜਾ, ਪਾਉਣਾ ਪਾਉਣਾ। ਭਾਈ ਪੰਜ ਸੱਤ ਮਿੰਟ ਫੇਰ ਲੰਘ ਜਾਂਦੇ ਨੇ। ਉਹ ਪੋਲਿੰਗ ਅਫਸਰ ਕਹਿੰਦਾ, ਉਹ ਬਾਈ ਜੀ ਤੁਸੀਂ ਵੋਟ ਪਾਓ ਜਲਦੀ ਜਲਦੀ, ਅਸੀਂ ਗਾਹਾਂ ਵਾਲੇ ਲੋਕਾਂ ਤੋਂ ਵੀ ਵੋਟਾਂ ਪਵਾਉਣੀਆਂ। ਸੁੱਖਾ ਕਹਿੰਦਾ ਬਾਈ ਪਾਉਣਾ, ਖੜ ਜਾ ਇੱਕ ਮਿੰਟ ਯਾਰ, ਮੈਨੂੰ ਯਾਦ ਤਾਂ ਕਰ ਲੈਣ ਦੇ ਵੀ ਕੱਲ ਜਿਹੜਾ ਮੈਨੂੰ ਦੋ ਬੋਤਲਾਂ ਦੇ ਕੇ ਗਿਆ ਸੀ ਉਹਨਾਂ ਦਾ ਚੋਣ ਨਿਸ਼ਾਨ ਕਿਹੜਾ ਸੀ। ਜੇ ਚੁਟਕਲਾ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। Thank you.